ਅੱਜ ਜਿਹੜਾ ਦੀਪੂ ਕੁਰਾਲੀ ਵੱਲੋਂ 51 ਲੋੜਵੰਦ ਕੁੜੀਆਂ ਦਾ ਜਿਹੜਾ ਵਿਆਹ ਅੱਜ ਕਰਵਾਇਆ ਗਿਆ ਹੈ, ਇਹ ਬਹੁਤ ਹੀ ਵੱਡੀ ਗੱਲ ਹੈ। ਤੇ ਅੱਜ ਦੇ ਸਮੇਂ 'ਚ ਅਗਰ ਤੁਸੀਂ ਦੇਖੋ, ਇੱਕ ਬੱਚੀ ਦਾ ਵਿਆਹ ਕਰਨਾ ਵੀ ਬੜਾ ਮੁਸ਼ਕਿਲ ਹੋ ਜਾਂਦਾ ਮਾਪਿਆਂ ਲਈ। ਤੇ ਇਹਨਾਂ ਨੇ ਬਾਬਾ ਜੀ ਦੇ ਸਹਿਯੋਗ ਨਾਲ, ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ ਉਹ ਪ੍ਰਵੇਸ਼ ਸ਼ਾਹ ਜੀ ਜਿਹੜੇ ਬਾਬਾ ਬੁੱਢੜ ਸ਼ਾਹ ਤੋਂ ਇੱਥੇ ਪਹੁੰਚੇ ਨੇ। ਬਾਬਾ ਜੀ ਨੇ ਇਹ ਸੋਚ ਲਈ ਕਿ ਅਸੀਂ ਇਸ ਫੰਕਸ਼ਨ ਨੂੰ ਬੜੇ ਲੈਵਲ ਤੇ ਕਰਾਂਗੇ, ਕਿ ਐਦਾਂ ਦਾ ਪ੍ਰੋਗਰਾਮ ਕਰਾਂਗੇ ਜਿੱਦਾਂ ਜਿਹੜੇ 51 ਬੱਚੇ, ਜਿਹੜੇ ਜੋੜੇ ਆਏ ਨੇ, ਇਹਨਾਂ ਦੇ ਪਰਿਵਾਰ, ਰਿਸ਼ਤੇਦਾਰ ਸਾਰੇ ਆਣਗੇ ਤੇ ਸਾਰੇ ਆ ਕੇ ਸਦੀਆਂ ਤੱਕ ਚੇਤਾ ਰੱਖਣਗੇ ਲੋਕ ਕਿ ਐਡਾ ਬੜਾ ਫੰਕਸ਼ਨ ਕਰਵਾਇਆ ਸੀਗਾ। ਇਸ ਕਰਕੇ ਮੈਂ ਬਾਬਾ ਜੀ ਦਾ ਤੇ ਦੀਪੂ ਕੁਰਾਲੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮਾਤਾ ਰਾਣੀ, ਸੱਚੇ ਪਾਤਸ਼ਾਹ ਪਰਮਾਤਮਾ ਸਾਈਂ ਜੀ ਇਹਨਾਂ ਪਰ ਮਿਹਰ ਭਰਿਆ ਹੱਥ ਰੱਖਣ ਤੇ ਇਹਨਾਂ ਨੂੰ ਹੋਰ ਬਲ ਬਖਸ਼ਣ ਤਾਂ ਕਿ ਐਦਾਂ ਹੀ ਗਰੀਬਾਂ ਦੀ ਹੋਰ ਮਦਦ ਕਰਦੇ। ਧੰਨਵਾਦ।
ਬਹੁਤ ਬਹੁਤ ਪਹਿਲਾਂ ਤਾਂ ਪ੍ਰੈਸ ਵਾਲੇ ਭਰਾਵਾਂ ਦਾ ਸਾਡੇ ਦਾ ਧੰਨਵਾਦ ਹੈ ਜੀ, ਤੁਸੀਂ ਸਵੇਰ ਦੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ। ਤੇ ਉਸ ਤੋਂ ਬਾਅਦ ਜਿਹੜਾ ਇਹ ਉਪਰਾਲਾ ਅੱਜ ਸਿਰੇ ਚੜਿਆ ਜੀ, ਸਾਰੇ ਮੇਰੇ ਦੋਸਤ, ਮਿੱਤਰ, ਸਹਿਯੋਗੀ ਜਿੰਨੇ ਵੀ ਸੀ, ਬਤੌਰ MD ਮੈਂ ਦੀਪ ਹੋਮ ਵੱਲੋਂ, ਤੇ ਸਾਰਿਆਂ ਦੀ ਬਹੁਤ ਮਿਹਨਤ ਲੱਗੀ ਹੋਈ ਸਾਡੀ ਜੀ। ਪਿਛਲੇ 2 ਮਹੀਨੇ ਤੋਂ ਮੁੰਡਿਆਂ ਨੇ ਅਣਥੱਕ ਮਿਹਨਤ ਕੀਤੀ ਹੈ ਜੀ, ਜੋੜੇ ਨੂੰ ਲੱਭਿਆ ਔਰ ਬਹੁਤ ਸਤਿਕਾਰ ਨਾਲ ਅੱਜ ਸਾਡਾ ਕਾਰਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜੀ ਇਹ ਸੰਪੰਨ ਹੋ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਫਾਰਮ ਕਰਦੇ ਆ ਮਿਊਜ਼ੀਕਲ ਗਰੁੱਪ, ਸਾਰੇ ਭਰਾ ਮਿਊਜ਼ੀਸ਼ੀਅਨ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬਾਬਾ ਜੀ ਸਾਈਂ ਪ੍ਰਵੇਸ਼ ਸ਼ਾਹ ਜੀ, ਬਾਬਾ ਬੁੱਢਣ ਸ਼ਾਹ ਦਰਬਾਰ ਤੋਂ।
ਹੋਰ ਜਿੰਨੇ ਵੀ ਮਹਿਮਾਨ, ਦੀਪੂ ਜੀ, ਉਹਨਾਂ ਦੇ ਪਿਤਾ ਜੀ ਸੰਜੀਵ ਕੁਮਾਰ ਦੀਪਾ ਜੀ ਅੱਜ ਵਧਾਈ ਦੇ ਪਾਤਰ ਹੈ, ਕਿਉਂਕਿ ਬਹੁਤ ਵੱਡੇ ਮਹਾਨ ਕਾਰਜ ਕਰਵਾਏ ਹੈ।
ਜੈ ਸਾਈਆਂ ਦੀ, ਜੈ ਦਾਤਿਆਂ ਦੀ।
ਹਾਂਜੀ। ਦੀਪੂ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 22 ਸਤੰਬਰ ਨੂੰ ਕੁਰਾਲੀ ਤੋਂ ਸਾਡੇ ਛੋਟੇ ਭਰਾ ਦੀਪਕ ਸ਼ਰਮਾ ਦੀਪੂ ਜੀ ਵੱਲੋਂ ਅਤੇ ਸਾਰੇ ਗਰੁੱਪ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨਾਲ ਮਿਲ ਕੇ ਜੋ ਲੋੜਵੰਦ ਲੜਕੀਆਂ ਦੇ, 51 ਲੋੜਵੰਦ ਲੜਕੀਆਂ ਦੇ ਵਿਆਹ ਕਰਵਾਏ ਗਏ ਆ, ਬਹੁਤ ਸ਼ਲਾਘਾਯੋਗ ਕਦਮ ਹੈ। ਅਸੀਂ ਭਰਪੂਰ ਸਮਰਥਨ ਕਰਦੇ ਹਾਂ ਤੇ ਰੱਬ ਅੱਗੇ ਅਰਦਾਸ ਕਰਦੇ ਹਾਂ ਤੇ ਅੱਗੇ ਨੂੰ ਵੀ ਵਧੀਆ ਦੇ ਵਧੀਆ ਜੋ ਵੀ ਉਪਰਾਲੇ ਹੋਣ, ਜੋ ਚੰਗਾ ਕੰਮ ਹੋਵੇ ਇਲਾਕੇ ਲਈ, ਨੌਜਵਾਨਾਂ ਲਈ ਬਿਹਤਰੀ ਦਾ ਹੋਵੇ, ਕੋਈ ਖੇਡਾਂ ਦਾ ਹੋਵੇ, ਕੋਈ ਹੋਵੇ, ਅਸੀਂ ਨਾਲ ਖੜ੍ਹੇ ਹਾਂ ਉਹਨਾਂ ਦੇ ਨਾਲ ਤੇ ਵਧੀਆ ਤੋਂ ਵਧੀਆ ਉਪਰਾਲੇ ਕਰਨੇ ਰਹੋ ਤਾਂ ਜੋ ਸਮਾਜ ਨੂੰ ਸੇਧ ਮਿਲ ਸਕੇ ਵੀ ਵਧੀਆ ਸ਼ਰਧਾ ਨਾਲ ਕੰਮ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਅਸੀਂ 51 ਲੋੜਵੰਦ ਧੀਆਂ ਦੇ ਵਿਆਹ ਦੇ ਪ੍ਰੋਗਰਾਮ ਤੇ ਪਹੁੰਚੇ, ਕਿਉਂਕਿ ਦੀਪੂ ਕੁਰਾਲੀ ਜੀ ਨੇ ਬਹੁਤ ਬੜਾ ਉਪਰਾਲਾ ਕਰਕੇ ਬਹੁਤ ਗਰੀਬ ਧੀਆਂ ਦਾ ਜੋ ਵੀ ਹੈ ਬਹੁਤ ਬੜਾ ਉਪਰਾਲਾ ਕਰਿਆ ਏ, ਤਾਂ ਕਿ ਜੇ ਇੱਕ ਵਿਆਹ ਕਰਾਉਣਾ ਇੱਕ ਬਹੁਤ ਬੜੀ ਗੱਲ ਹੈ ਜੀ, ਕਿ ਇਹਦੇ ਦੋ ਘਰ ਜੋੜਨੇ, ਇਹਦੇ ਖਾਤਰ ਬਹੁਤ ਬੜਾ ਉਪਰਾਲਾ ਕਰਿਆ, ਪਰ ਅਸੀਂ ਉਹਦੇ ਨਾਲ ਹੈ। ਜਦ ਵੀ ਇਹ ਉਪਰਾਲੇ ਕਦੇ ਕਰਦਾ ਰਹੂਗਾ, ਅਸੀਂ ਉਹਦੇ ਨਾਲ ਦੇਵਾਂਗੇ ਭਰਾ ਦੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਦੀਪੂ ਕੁਰਾਲੀ ਤੇ ਮੇਰੇ ਵੀਰ ਵਿੱਕੀ ਖੈਰਪੁਰ ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇਸ ਵਿਆਹ ਸਮਾਗਮ ਦਾ ਹਿੱਸਾ ਬਣਨੇ ਦਾ ਯੋਗਦਾਨ ਦਿੱਤਾ ਹੈਗਾ। ਦੂਜੀ ਗੱਲ, ਜੋ ਅਸੀਂ ਸੋਚ ਕੇ ਆਏ ਸੀ, ਅਸੀਂ ਉਸ ਤੋਂ ਵੀ ਵੱਧ ਇਕੱਠ ਦੇਖਿਆ ਹੈ। ਤੇ ਦੀਪੂ ਕੁਰਾਲੀ ਹੋਰਾਂ ਨੇ, ਵਿੱਕੀ ਖੈਰਪੁਰ ਹੋਰਾਂ, ਸਾਰੇ ਮੇਰੇ ਵੀਰਾਂ ਨੇ ਇਹ ਚੀਜ਼ ਸਿੱਧ ਕਰਤੀ ਵੀ ਧੀਆਂ ਜਿਹੜੀਆਂ ਨੇ, ਇਹ ਕਿਸੇ ਦੇ ਸਿਰ ਤੇ ਬੋਝ ਨਹੀਂ ਹੁੰਦੀਆਂ। 11 ਕੁੜੀਆਂ, ਇੱਕ ਕੁੜੀਆਂ ਦਾ ਵਿਆਹ ਤਾਂ ਚਲੋ ਅਸੀਂ ਵੀ ਦੇਖਿਆ ਕਈ ਵਾਰੀ, ਤੇ 51 ਕੁੜੀਆਂ ਦਾ ਵਿਆਹ ਕਰਨਾ ਬਹੁਤ ਵੱਡਾ ਹੌਸਲਾ ਚਾਹੀਦਾ। ਸਾਡੇ ਨਾਲ ਦੇ ਜਿਹੜੇ ਕਈ ਨਵੇਂ ਜਵਾਕ ਆਏ ਨੇ, ਉਹਨਾਂ ਨੂੰ ਵੀ ਇਹ ਬਲਕਿ ਹੌਸਲਾ ਮਿਲਿਆ ਕਿ ਅੱਗੇ ਤੋਂ ਉਹ ਵੀ ਇਨ੍ਹਾਂ ਚੀਜ਼ਾਂ ਦਾ ਹਿੱਸਾ ਬਣਨ ਦੀ ਕੋਸ਼ਿਸ਼ ਕਰਨਗੇ। ਧੰਨਵਾਦ।
ਸਾਡੇ ਕੋਲ ਆਸ਼ੀਰਵਾਦ ਜੀ।
ਹਾਂਜੀ, ਬਹੁਤ ਵਧੀਆ ਉਪਰਾਲਾ ਹੋਇਆ ਜੀ ਇਹ। ਬਹੁਤ ਲੋੜਵੰਦ ਜੋ ਧੀਆਂ ਦੇ ਵਿਆਹ ਹੋਏ ਜੀ, ਬਹੁਤ ਵਧੀਆ ਉਪਰਾਲਾ ਜੀ ਆਪਣੇ ਭਰਾ ਦੀਪੂ ਕੁਰਾਲੀ ਵੱਲੋਂ ਕਰਾਇਆ ਗਿਆ। ਆਪਣਾ ਵੀ ਚਲੋ ਜਿੰਨਾ ਕੁ ਸਾਡੇ ਤੋਂ ਹੋ ਸਕਿਆ ਜੀ, ਆਪਾਂ ਕਰਨ ਵਾਲੇ ਕੌਣ ਹੁੰਦੇ ਜੀ, ਆਪਾਂ ਵੱਧ ਤੋਂ ਵੱਧ ਯੋਗਦਾਨ ਪਾਇਆ ਜੀ ਇਸ ਨੇਕ ਕੰਮ 'ਚ ਜੀ। ਆਪਣਾ ਜਿੰਨਾ ਕੁ ਵੀ ਹੋ ਸਕਦਾ ਸੀ ਇਹਨਾਂ ਕੰਮਾਂ 'ਚ ਵੱਧ ਤੋਂ ਵੱਧ ਹਮੇਸ਼ਾ ਯੋਗਦਾਨ ਪਾਉਂਦੇ ਰਹਿੰਦੇ ਆ ਜੀ। ਸਾਰਿਆਂ ਨੂੰ ਪਾਉਣਾ ਚਾਹੀਦਾ, ਕਿਉਂਕਿ ਹਰੇਕ ਪਰਿਵਾਰ ਸੇਮ ਨਹੀਂ ਹੁੰਦੇ ਜੀ। ਗਰੀਬਾਂ ਨੂੰ ਮਦਦ ਰਹਿੰਦੀ ਹੈ, ਮਦਦ ਦੀ ਲੋੜ ਰਹਿੰਦੀ ਹੈ ਜੀ। ਆਪਾਂ ਨੂੰ ਮਦਦ ਕਰਨੀ ਚਾਹੀਦੀ, ਜਿੰਨੇ ਜੋਗੇ ਆਪਾਂ ਨੂੰ ਪਰਮਾਤਮਾ ਨੇ ਬਣਾਇਆ, ਲੋੜ ਤੋਂ ਜ਼ਿਆਦਾ, ਉਸ ਤੋਂ ਜ਼ਿਆਦਾ ਵੀ ਮਦਦ ਕਰਨੀ ਚਾਹੀਦੀ ਜੀ। ਧੰਨਵਾਦ ਜੀ। ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਜੀ, ਸਾਰੇ ਜਣੇ ਮਦਦ ਕਰੋ ਤਾਂ ਕਿ ਹਰੇਕ ਪਰਿਵਾਰ ਸੁਖੀ ਵਸੇ ਜੀ।
ਬਹੁਤ ਬਹੁਤ ਸ਼ਲਾਘਾਯੋਗ ਕਦਮ ਹੈ ਜੀ। ਇਹਨੂੰ ਦੇਖ ਕੇ ਦੁਨੀਆ ਨੂੰ, ਆਹ ਚੀਜ਼ ਨੂੰ ਹਰ ਇੱਕ ਨੂੰ ਸਹਿਯੋਗ ਦੇਣਾ ਚਾਹੀਦਾ। ਵਧੀਆ ਕੰਮ ਨੂੰ ਹਮੇਸ਼ਾ ਸ਼ਲਾਘਾ ਦੇਣੀ ਚਾਹੀਦੀ ਆ। ਜੇ ਕੋਈ ਕੰਮ ਵਧੀਆ ਕਰਦਾ, ਉਹਦੇ ਪੈਰ ਨਹੀਂ ਖਿੱਚਣੇ ਚਾਹੀਦੇ, ਉਹਨੂੰ ਸਮਾਂ ਕੇ ਆਸ਼ੀਰਵਾਦ ਦੇਣਾ ਚਾਹੀਦਾ। ਜਿੰਨੀ ਹੋ ਸਕੇ ਲੋੜ ਉਹਨੂੰ ਕਿਸੇ ਵੀ ਤਰੀਕੇ ਦੀ, ਆਹ ਨਹੀਂ ਕਿ ਇਕੱਲਾ ਪੈਸਾ, ਆਸ਼ੀਰਵਾਦ, ਕਿਸੇ ਵੀ ਚੀਜ਼ ਦੀ, ਕੋਈ ਰਾਸ਼ਨ, ਕੋਈ ਵੀ ਬੰਦੇ ਨੂੰ ਸਹਿਯੋਗ ਦੇਣਾ ਚਾਹੀਦਾ। ਬਹੁਤ ਵਧੀਆ ਉਪਰਾਲਾ।
ਧੰਨਵਾਦ।
ਇੱਕ
ਕੀ
ਅੱਜ ਦੀਪਕ ਸ਼ਰਮਾ ਨੇ 51 ਲੋੜਵੰਦ ਧੀਆਂ ਦੇ ਸਮੂਹਿਕ ਵਿਆਹ ਕੀਤੇ ਹੈ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਮ ਪਰਿਵਾਰਾਂ ਦੇ ਵਿੱਚ ਇੱਕ ਵਿਆਹ ਕਰਨਾ ਹੋਵੇ, ਉਹ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਠੀਕ ਹੈ, ਉਦੋਂ ਵੀ ਸਾਰਾ ਪਰਿਵਾਰ ਪਰੇਸ਼ਾਨ ਹੋ ਜਾਂਦਾ, ਕੋਈ ਲੜਾਈ ਝਗੜੇ ਹੋ ਜਾਂਦੇ, ਕੋਈ ਮਤਲਬ ਹੋਰ ਸੌ ਪ੍ਰੋਬਲਮਸ ਹੋ ਜਾਂਦੀ ਹੈ। ਪਰ ਇੱਥੇ ਦੇਖ ਕੇ ਬੜੀ ਹੈਰਾਨੀ ਹੋਈ ਔਰ ਬੜੀ ਖੁਸ਼ੀ ਵੀ ਹੋਈ ਹੈ ਕਿ 51 ਜੋੜਿਆਂ ਦਾ ਵਿਆਹ ਇੱਕ ਸਾਥ ਹੋ ਰਿਹਾ ਹੈ ਔਰ ਜਿਹੜਾ ਪ੍ਰਬੰਧ ਹੈ, ਇਹ ਦੇਖਣ ਲਾਇਕ ਹੈ। ਬਹੁਤ ਵਧੀਆ ਮੈਨੇਜਮੈਂਟ ਕੀਤੀ ਹੈ। ਜਿਹੜੀ ਵੀ ਟੀਮ ਕੰਮ ਕਰ ਰਹੀ ਹੈ, ਉਹ ਸਾਰੀ ਪ੍ਰਸ਼ੰਸਾ ਦੀ ਪਾਤਰ ਹੈ। ਸਾਡੀਆਂ ਬੈਸਟ ਵਿਸ਼ਿਜ਼ ਸਾਰੀ ਟੀਮ ਦੇ ਨਾਲ ਤੇ ਨਵੇਂ ਜਿਹੜੇ ਜੋੜੇ ਵਿਆਹੇ ਹੈ, ਉਹਨਾਂ ਨੂੰ ਅਸੀਂ ਆਸ਼ੀਰਵਾਦ ਦਿੰਦੇ ਹਾਂ ਤੇ ਬੈਸਟ ਚੰਗੇ ਭਵਿੱਖ ਦੀ ਕਾਮਨਾ ਕਰਦੇ ਉਹਨਾਂ ਦਾ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੜਾ ਸ਼ਲਾਘਾਯੋਗ ਉਪਰਾਲਾ ਆ ਤੇ ਦੀਪਕ ਸ਼ਰਮਾ ਤੇ ਉਹਨਾਂ ਦੀ ਸਾਰੀ ਟੀਮ ਮੁਬਾਰਕਬਾਦ ਦੇ ਹੱਕਦਾਰ ਨੇ। ਔਰ ਜਿਸ ਤਰ੍ਹਾਂ ਨਾਲ ਇਹ ਸਾਰਾ ਇਵੈਂਟ ਆਰਗੇਨਾਈਜ਼ ਕੀਤਾ ਗਿਆ ਆ, ਇਹ ਬਹੁਤ ਹੀ ਵਧੀਆ ਆ ਔਰ ਇਹ ਇੱਕ ਨਵੀਂ ਸ਼ੁਰੂਆਤ ਹੈ। ਇਸ ਇਲਾਕੇ ਦੇ ਵਿੱਚ ਇੱਕ ਨਵੀਂ ਪਹਿਲ ਆਏਗੀ। ਸਾਡੇ ਨੌਜਵਾਨਾਂ ਦੇ ਮਨਾਂ ਦੇ ਵਿੱਚ ਸੇਵਾ ਦੀ, ਸਮਾਜ ਦੇ ਕੰਮ ਕਰਨ ਦੀ ਇੱਕ ਨਵੀਂ ਭਾਵਨਾ, ਨਵਾਂ ਉਤਸ਼ਾਹ ਪੈਦਾ ਹੋਏਗਾ। ਮੈਂ ਇਹਨਾਂ ਦੀ ਪੂਰੀ ਟੀਮ ਨੂੰ ਆਪਣੇ ਵੱਲੋਂ ਸ਼ੁਭਕਾਮਨਾਵਾਂ ਦਿੰਦਾ ਹਾਂ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵੀ ਇਸੇ ਤਰ੍ਹਾਂ ਦੇ ਉੱਤਮ ਉਪਰਾਲੇ ਕਰਦੇ ਰਹਿਣਗੇ। ਔਰ ਜਿਹੜੇ ਜੋੜਿਆਂ ਦੀਆਂ ਅੱਜ ਸ਼ਾਦੀਆਂ ਹੋਈਆਂ ਨੇ, ਉਹਨਾਂ ਨੂੰ ਵੀ ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬੀ ਲਈ ਆਪਣੀ ਸ਼ੁਭਕਾਮਨਾਵਾਂ ਦਿੰਦਾ।
ਧੰਨਵਾਦ।